ਦੇਖ ਸਕਦੇ ਹੋ ਦੋਸਤੋ, ਅੱਜ ਫੇਰ ਸੁਨਾਮ ਊਧਮ ਸਿੰਘ ਵਾਲਾ ਵਿਖੇ ਆ ਤੁਹਾਡੇ ਸਾਹਮਣੇ ਜੇਸੀਬੀ ਪੀਲਾ ਪੰਜਾ ਕਹਿ ਦਿੰਦੇ ਆ, ਜਿਵੇਂ ਯੂਪੀ ਚ ਅੱਗੇ ਘਰ ਢਾਉਂਦਾ ਸੀ। ਇਹ ਦੇਖੋ ਵੀ ਨਸ਼ਿਆਂ ਵਾਲਿਆਂ ਦਾ ਕਹਿੰਦੇ ਵੀ ਦਸ ਤੋਂ ਬਾਰਾਂ ਪਰਚੇ ਸੀ ਤੇ ਪਹਿਲਾਂ ਨਸ਼ਿਆਂ ਦੇ ਤੇ ਇਸੇ ਤਰ੍ਹਾਂ। ਤੇ ਬਾਕੀ ਦੇਖੋ ਵੀ ਘਰ ਇੱਕ ਪਹਿਲਾਂ ਵੀ ਢਾਹਿਆ ਸੀ ਸੁਨਾਮ ਊਧਮ ਸਿੰਘ, ਤੇ ਦੋਸ਼ ਵੀ ਲੱਗੇ ਸੀ ਵੀ ਕੋਠੀਆਂ ਇੱਕ ਪਾਸੇ ਰਹਿ ਜਾਂਦੀਆਂ ਨੇ, ਇੱਕ ਟੁੱਟਿਆ ਜਾਂ ਪੁਰਾਣਾ ਜਿਹਾ ਘਰ ਢਾਹ ਕੇ ਇੱਕ ਵਿਖਾਵਾ ਕਰਿਆ ਜਾਂਦਾ ਹੈਗਾ। ਪਰ ਇਸ ਵਾਰ ਦੇਖਦੇ ਹਾਂ ਵੀ ਕਿਹੜੀ ਕੋਠੀ ਢਾਈ ਜਾ ਰਹੀ ਹੈ ਨਸ਼ੇ ਵਾਲੀ ਦੀ। ਸਾਹਮਣੇ ਪੂਰੀ ਵੀਡੀਓ ਦੇਖਿਓ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖਿਓ ਵੀਡੀਓ ਐਂਡ ਤੱਕ ਵੀ ਦੇਖਾਂਗੇ ਕੋਠੀ ਤੱਕ ਪਹੁੰਚਦਾ ਪੀਲਾ ਪੰਜਾ, ਘਰੋਂ ਹੀ ਮੁੜੇ ਹੋਊਗਾ ਕੋਠੀ ਤੋਂ, ਪਰ ਲੱਗਦਾ ਨਹੀਂ ਹੈਗਾ ਸਾਹਮਣੇ ਜੇ ਪੁਰਾਣੇ ਜੇ ਘਰੇ ਲੱਗਦੇ ਨੇ। ਬਾਕੀ ਪੂਰੀ ਵੀਡੀਓ ਦੇਖਿਓ ਐਂਡ ਤੱਕ। ਇੱਕ ਤਾਂ ਛੱਤ ਜੀ ਡ- ਹੋ ਗਈ, ਯਾਨੀ ਕਿ ਵੀ ਹੈਗੇ ਤੇ ਕਹਿੰਦੇ ਦਸ ਬਾਰਾਂ ਪਰਚੇ ਤੇ, ਕਿਉਂਕਿ ਇੱਕ ਹੋਰ ਵੀ ਹੈ ਇਹਨਾਂ ਦਾ, ਹਾਥੀ ਦੇ ਦੰਦ ਦਿਖਾਉਣ ਦੇ ਹੋਰ ਹੁੰਦੇ ਨੇ, ਖਾਣ ਦੇ ਹੋਰ ਹੁੰਦੇ ਨੇ, ਜਿਵੇਂ ਕਹਾਵਤ ਹੈ।
ਉਰੇ ਆ ਜਾ।
ਇਸੇ ਤਰ੍ਹਾਂ ਉਰੇ ਹੈ ਕੋਠੀ ਇਹਨਾਂ ਦੀ ਹੋਰ ਪਾਸੇ, ਕਿਉਂ ਦੋ ਦੋ ਤਿੰਨ ਤਿੰਨ ਕੋਠੀਆਂ ਉਰਾਂ ਪਰਾਂ ਹੁੰਦੀਆਂ ਨੇ। ਇਹ ਤਾਂ ਇੱਕ ਦਿਖਾਉਣ ਦੀ ਹੀ ਹੁੰਦੀ ਹੈ ਵੀ ਆ ਉਰੇ ਭਾਈ ਕੋਠੀ, ਮੈਂ ਤਾਂ ਉਰੇ ਰਹਿਣਾ, ਜਾਂ ਕਿਵੇਂ ਨਾ ਕਿਵੇਂ ਅੱਡਾ ਬਣਿਆ ਹੁੰਦਾ ਨਸ਼ੇ ਦਾ ਵੇਚਣ ਦਾ ਜਾਂ ਕੋਈ ਵੀ ਕਾਰਨ ਹੁੰਦਾ ਹੈ। ਪਰ ਤੁਹਾਡੇ ਸਾਹਮਣੇ ਹੈ, ਵੀਡੀਓ ਐਂਡ ਤੱਕ ਪੂਰੀ ਦੇਖੋ ਵੀ ਇੱਥੇ ਤਾਂ ਨਹੀਂ ਹਾਥੀ ਦੇ ਦੰਦ ਹੋਰ, ਖਾਣ ਦੇ ਹੋਰ, ਦਿਖਾਉਣ ਦੇ ਹੋਰ। ਤੇ ਦੀਂਦੇ ਤਾਂ ਆਪਾਂ ਨੂੰ ਬੜੇ ਬੜੇ ਹੁੰਦੇ ਨੇ, ਹਾਥੀ ਦੇ ਦੋ ਦੰਦੇ ਦੀਂਦੇ ਹੁੰਦੇ ਨੇ ਸਾਈਡਾਂ ਵਾਲੇ, ਜਿਹਦੇ ਨਾਲ ਚੱਬ ਕੇ ਗਾਲਾਂ ਕਰਕੇ ਅੰਦਰ ਲੰਘਾਉਂਦਾ, ਉਹ ਤਾਂ ਕਿਸੇ ਨੇ ਦੇਖੀ ਨਹੀਂ ਹੋਣੇ ਕਦੇ। ਉਹੀ ਕੰਮ ਹੋ ਰਿਹਾ ਹੈ। ਪਹਿਲਾਂ ਵੀ ਕਹਿੰਦੇ ਸੀ ਜੀ ਜਿਹੜੇ ਬੰਦੇ ਦਾ ਪਹਿਲਾਂ ਢਾਇਆ ਸੀ ਉਹਦੀਆਂ ਦੋ ਤਿੰਨ ਕੋਠੀਆਂ ਅੰਦਰਲੇ ਪਾਸੇ ਨੇ। ਗੁਆਂਢੀ ਵੀ ਲਵੇ ਲੱਗਦਾ ਵੀ ਕੋਠੇ ਤੇ ਚੜੇ ਨੇ ਆਲੇ ਦੁਆਲੇ, ਕੋਈ ਦੀਂਦਾ ਨਹੀਂ, ਪਰ ਬਿਲਕੁਲ ਵੀ ਅੱਖ 'ਚ ਭਾਇਆ ਨਹੀਂ ਰੜਕਦਾ, ਜਿਵੇਂ ਕਹਿੰਦੇ ਹੁੰਦੇ ਨੇ ਆਲੇ ਦੁਆਲੇ। ਪਰ ਮੈਨੂੰ ਲੱਗਦਾ ਵੀ ਨਿਬੇੜਤਾ ਕੰਮ। ਹੂੰ ਢਾਹ ਤੀ ਕੋਠੀ, ਮੈਨੂੰ ਲੱਗਦਾ ਵੀ ਢਾਹ ਤੀ। ਬਾਕੀ ਦੇਖੋ ਇੱਧਰੋਂ ਆਇਆ ਇੱਕ ਹੁਣ ਗੁਆਂਢੀ,
ਹਾਂ ਚੱਲ। ਹਾਂਜੀ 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 ਬੋਲੋ ਬੋਲੋ।
ਤੇ ਉਹ ਸਾਹਮਣੇ ਇੱਧਰ ਦੇ ਅੰਦਰ ਬੜੇ ਨੇ ਗੁਆਂਢੀ।
ਨਹੀਂ, ਮੈਂ ਕਿਰਪਾ ਕਰਕੇ ਇਸ ਪਾਰਟੀ ਸੀ ਜਿਹੜੀ ਕਿ ਮੈਂ ਇੱਕ ਤਰੀਕ ਨੂੰ ਛੱਡ ਗਈ ਸੀ ਤੇ ਹੁਣ
ਉਸ ਮੈਨੂੰ ਲੱਗਦਾ ਇਹੀ ਸੀ। ਹੂੰ ਦੇਖੋ ਪੂਰੀ ਗੱਲ। ਹੂੰ
ਹੋਰ ਬੰਦ ਕਰ। ਸਰਕਾਰ ਦੀ ਵੱਡੀ ਕਾਰਵਾਈ, ਨਸ਼ਿਆਂ ਦਾ ਲੱਕ ਤੋੜਨ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਜੋ ਬੇੜਾ ਚੁੱਕਿਆ ਹੋਇਆ ਤੇ ਉਹਦੇ ਤਹਿਤ ਹੀ ਅੱਜ ਜਿਹੜਾ ਹੈਗਾ ਉਹਦੇ ਮੁਖਤਾਰ ਸਾਹਿਬ ਢਾਣ ਦੀ ਜਿਹੜੀ ਹੈ ਕਵਾਇਦ ਹੈ ਜਿਹੜੀ ਉਹ ਕੀਤਾ ਹੈਗਾ।
ਭਾਗ ਗਿਆ ਕੰਮ, ਫਿਰ ਭਾਗ ਗਿਆ। ਦੇਖੋ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ ਨਸ਼ੇ ਵਾਲਿਆਂ ਦੇ ਖਿਲਾਫ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹਦੇ ਸਿਸਟਮ ਦੇ ਤਹਿਤ ਹੀ ਅੱਜ ਜਿਹੜੀ ਇਹ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਸਰਕਾਰ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਹੈ ਜਿਹੜੀ ਉਹ ਨਸ਼ਿਆਂ ਦੇ ਮੁੱਦੇ ਤੇ ਚੋਣ ਲੜੂਗੀ, ਜਿਵੇਂ ਲੱਗਦੇ ਨੇ ਢੰਗ ਜਿਹੜੇ ਹਿਸਾਬ ਨਾਲ ਵੀ ਨਸ਼ਿਆਂ ਨੂੰ ਖਤਮ ਕਰਕੇ ਦੁਬਾਰੇ ਸਰਕਾਰ ਹੈ ਜਿਹੜੀ ਬਣਾਉਣ ਜਾ ਰਹੀ ਹੈ ਭਗਵੰਤ ਮਾਨ ਦੀ ਸਰਕਾਰ।
ਪ੍ਰਸ਼ਾਸਨ ਦਾ ਪੂਰਾ ਪੰਜਾ ਚੱਲਿਆ।
ਬਾਕੀ ਭਾਈ ਕਮੈਂਟਾਂ ਦੇ ਵਿੱਚ ਤੁਸੀਂ ਵੱਡੇ ਰੱਬ ਹੋ ਜਿਹੜੇ ਵੀਡੀਓ ਦੇਖਣ ਵਾਲੇ ਹੋ, ਤੁਸੀਂ ਕਮੈਂਟਾਂ 'ਚ ਦੱਸੋਗੇ ਵੀ ਕੀ ਚੱਲ ਰਿਹਾ ਇਹ, ਕੀ ਗੱਲਬਾਤ ਹੈ ਪੂਰੀ।
ਉਹਨਾਂ ਦੇ ਚੱਲਾਂਗੇ ਤੇ ਜਿਹੜਾ ਬਿਲਡਿੰਗ ਢਾਉਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ।
ਵੇਖ ਲਓ ਐਂਡ ਤੱਕ।
ਹੋਰ
ਲਾਈਵ ਤਸਵੀਰਾਂ ਸੁਨਾਮ ਅਲਰਟ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਚੁੱਕਿਆ ਤੇ ਜਿਹੜਾ ਇਹ ਢਾਣ ਦੀ ਕਵਾਇਦ।
ਬੰਦੇ ਬੰਦੇ
ਇੱਧਰ ਕਰ ਲੈਂਦੇ ਆ। ਉਰੇ ਆ ਜਾ।
ਹਾਂ ਕਾਲੇ, ਹਾਂਜੀ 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 ਬੋਲੋ ਬੋਲੋ। ਸਤਿ ਸ਼੍ਰੀ ਅਕਾਲ ਜੀ। ਮੈਂ ਨਹੀਂ ਆਉਣਾ ਜੀ, ਮੈਂ ਕਿਰਪਾ ਕਰਕੇ ਇਸ ਪਾਰਟੀ ਸੀ ਜਿਹੜੀ ਕਿ ਮੈਂ ਇੱਕੀ ਤਰੀਕ ਨੂੰ ਛੱਡ ਗਈ ਸੀ। ਮੈਂ ਹੁਣ